ਸਤਨਾਮ ਵਾਹਿਗੁਰੂ ਸਾਹਿਬ ਜੀਓ ਸੋਰਠ ਮਹਾਲਾ ਪੰਜਵਾ ਭਾਈ ਕਿਰਪਾਲ ਸੁਆਮੀ ਮੇਰੇ ਤਿਤ ਸਾਚੇ ਦਰਬਾਰ ਸਤ ਗੁਰ ਤਾਂ ਭਗਵਾਇਆ ਭਾਈ ਠਾਡ ਪਈ ਸੰਸਾਰ ਆਪਣੀ ਜੀ ਜੰਤ ਆਪੇ ਰੱਖੇ ਜਮ ਹੈ ਕਿਉ ਹਟ ਤਾਰ ਹਰ ਕੇ ਚਰਨ ਰਿਦੈ ਉਰ ਤਾਰ ਸਦਾ ਸਦਾ ਪ੍ਰਭ ਸਿਮਰੀਏ ਭਾਈ ਦੁਖ ਕਿਲ ਵਿਕ ਕਾਂਟਣ ਹਾਰ ਰਹਾਉ ਤਿਸ ਕੀ ਸਰਣੀ ਉਭਰੇ ਖਾਈ ਜਿਨ ਰਚਿਆ ਸਭ ਕੋਏ ਕਰਨ ਕਾਰਨ ਸਮਰਥ ਸੋ ਭਾਈ ਸਚੇ ਸਚੀ ਸੋਏ ਨਾਨਕ ਪ੍ਰਭ ਧਿਆਈਏ ਭਾਈ ਮਨ ਤਨ ਸੀਤਲ ਹੋਏ ਸੋਰਠ ਮਹਾਲਾ ਪੰਜਵਾਂ ਭਾਏ ਕਿਰਪਾਲ ਸੁਆਮੀ ਮੇਰੇ ਤਿਤ ਸਾਚੇ ਦਰਬਾਰ ਸਤ ਗੁਰ ਤਾ ਭਗਵਾਇਆ ਭਾਈ ਠਾंड ਪਈ ਸੰਸਾਰ ਆਪਣੀ ਜੀ ਜੰਤ ਆਪੇ ਰੱਖੇ ਜਮ ਹੈ ਕਿਉ ਹਟ ਤਾਰ ਹਰ ਕੇ ਚਰਨ ਰਿਦੈ ਉਰ ਤਾਰ ਸਦਾ ਸਦਾ ਪ੍ਰਭ ਸਿਮਰੀਏ ਭਾਈ ਦੁੱਖ ਕਿਲ ਵਿਕ ਕਾਟਣ ਹਾਰ ਰਹਾਉ ਤਿਸ ਕੀ ਸਰਣੀ ਉਬਰੇ ਭਾਈ ਜਿਨ ਰਚਿਆ ਸਭ ਕੋਏ ਕਰਨ ਕਾਰਨ ਸਮਰੱਥ ਸੋ ਭਾਈ ਸਚੇ ਸਚੀ ਸੋਏ ਨਾਨਕ ਪ੍ਰਭ ਉਤਾਈਏ ਭਾਈ ਮਨ ਤਨ ਸੀਤਲ ਹੋਏ ਸੋਰਠ ਮਹਾਲਾ ਪੰਜਵਾ ਭਾਈ ਕਿਰਪਾਲ ਸੁਆਮੀ ਮੇਰੇ ਤੇ ਤ ਸਾਚੇ ਦਰਬਾਰ ਸਤ ਗੁਰ ਤਾਂ ਭਗਵਾਇਆ ਭਾਈ ਠਾंड ਪਈ ਸੰਸਾਰ ਆਪਣੀ ਜੀ ਜੰਤ ਆਪੇ ਰੱਖੇ ਜਮ ਹੈ ਕਿਉ ਹਟ ਤਾਰ ਹਰ ਕੇ ਚਾਰਨ ਹਿਰਦੈ ਉਰਤਾਰ ਸਦਾ ਸਦਾ ਪ੍ਰਭ ਸਿਮਰੀਏ ਭਾਈ ਦੁਖ ਕਿਲ ਵਿਕ ਕਾਟਣ ਹਾਰ ਰਹਾਉ ਤਿਸ ਕੀ ਸਰਣੀ ਉਭਰੇ ਭਾਈ ਜਿਨ ਰਚਿਆ ਸਭ ਕੋਇ ਕਾਰਣ ਕਾਰਣ ਸਮਰੱਥ ਸੋ ਭਾਈ ਸਚੇ ਸਚੀ ਸੋਏ ਨਾਨਕ ਪ੍ਰਭ ਧਿਆਈਏ ਭਾਈ ਮਨ ਤਨ ਸੀਤਲ ਹੋਏ ਸੋਰਠ ਮਹਲਾ 5 ਭਾਈ ਕਿਰਪਾਲ ਸੁਆਮੀ ਮੇਰੇ ਤਿਤ ਸਾਚੇ ਦਰਬਾਰ ਸਤ ਗੁਰ ਤਾਂ ਭਗਵਾਇਆ ਭਾਈ ਠਾंड ਪਈ ਸੰਸਾਰ ਆਪਣੀ ਜੀ ਜੰਤ ਆਪੇ ਰੱਖੇ ਜਮ ਹੈ ਕਿਉ ਹਟ ਤਾਰ ਹਰ ਕੇ ਚਰਨ ਰਿਦੈ ਉਰ ਤਾਰ ਸਦਾ ਸਦਾ ਪ੍ਰਭ ਸਿਮਰੀਐ ਭਾਈ ਦੁਖ ਕਿਲ ਵਿਕ ਕਾਂਟਣ ਹਾਰ ਰਹਾਉ ਤਿਸ ਕੀ ਸਰਣੀ ਉਭਰੇ ਭਾਈ ਜਿਨ ਰਚਿਆ ਸਭ ਕੋਏ ਕਰਨ ਕਰਨ ਸਮਰਥ ਸੋ ਭਾਈ ਸਚੇ ਸਚੀ ਸੋਏ ਨਾਨਕ ਪ੍ਰਭ ਧਿਆਈਐ ਭਾਈ ਮਨ ਤਨ ਸੀਤਲ ਹੋਏ ਸੋਰਠ ਮਹਲਾ 5 ਭਾਏ ਕਿਰਪਾਲ ਸੁਆਮੀ ਮੇਰੇ ਤਿਤ ਸਾਚੇ ਦਰਬਾਰ ਸਾਤ ਗੁਰ ਤਾਂ ਭਗਵਾਇਆ ਭਾਈ ਠਾंड ਪਈ ਸੰਸਾਰ ਆਪਣੀ ਜੀ ਜੰਤ ਆਪੇ ਰੱਖੇ ਜਮ ਹੈ ਕਿਉ ਹਟ ਤਾਰ ਹਰ ਕੇ ਚਰਨ ਰਿਦੈ ਉਰ ਤਾਰ ਸਦਾ ਸਦਾ ਪ੍ਰਭ ਸਿਮਰੀਐ ਭਾਈ ਦੁਖ ਕਿਲ ਵਿਕ ਕਾਂਟਣ ਹਾਰ ਰਹਾਉ ਤਿਸ ਕੀ ਸਰਣੀ ਉਭਰੇ ਖਾਈ ਜਿਨ ਰਚਿਆ ਸਭ ਕੋਏ ਕਰਨ ਕਾਰਣ ਸਮਰੱਥ ਸੋ ਭਾਈ ਸਚੇ ਸਚੀ ਸੋਏ ਨਾਨਕ ਪ੍ਰਭ ਧਿਆਈਏ ਭਾਈ ਮਨ ਤਨ ਸੀਤਲ ਹੋਏ ਸੋਰਠ ਮਹਾਲਾ ਪੰਜਵਾ ਭਾਈ ਕਿਰਪਾਲ ਸੁਆਮੀ ਮੇਰੇ ਤਿਤ ਸਾਚੇ ਦਰਬਾਰ ਸਤ ਗੁਰ ਤਾ ਭਗਵਾਇਆ ਭਾਈ ਠਾंड ਪਈ ਸੰਸਾਰ ਆਪਣੀ ਜੀ ਜੰਤ ਆਪੇ ਰੱਖੇ ਜਮ ਹੈ ਕਿਉ ਹਟ ਤਾਰ ਹਰ ਕੇ ਚਰਨ ਰਿਦੈ ਉਰ ਤਾਰ ਸਦਾ ਸਦਾ ਪ੍ਰਭ ਸਿਮਰੀਏ ਭਾਈ ਦੁੱਖ ਕਿਲ ਵਿਕ ਕਾਟਣ ਹਾਰ ਰਹਾਉ ਤਿਸ ਕੀ ਸਰਣੀ ਉਭਰੇ ਭਾਈ ਜਿਨ ਰਚਿਆ ਸਭ ਕੋਏ ਕਰਨ ਕਰਨ ਸਮਰੱਥ ਸੋ ਭਾਈ ਸਚੇ ਸਚੀ ਸੋਏ ਨਾਨਕ ਪ੍ਰਭ ਉਤਾਈਏ ਭਾਈ ਮਨ ਤਨ ਸੀਤਲ ਹੋਏ ਸੋਰਠ ਮਹਲਾ ਪੰਜਵਾਂ ਭਾਏ ਕਿਰਪਾਲ ਸੁਆਮੀ ਮੇਰੇ ਤੇ ਤ ਸਾਚੇ ਦਰਬਾਰ ਸਤ ਗੁਰ ਤਾਂ ਭਗਵਾਇਆ ਭਾਈ ਠਾਡ ਪਈ ਸੰਸਾਰ ਆਪਣੀ ਜੀ ਜੰਤ ਆਪੇ ਰੱਖੇ ਜਮ ਹੈ ਕਿਉ ਹਟ ਤਾਰ ਹਰ ਕੇ ਚਾਰਨ ਹਿਰਦੈ ਉਰਤਾਰ ਸਦਾ ਸਦਾ ਪ੍ਰਭ ਸਿਮਰੀਏ ਭਾਈ ਦੁੱਖ ਕਿਲਬਿਕ ਕਾਟਣ ਹਾਰ ਰਹਾਉ ਤਿਸ ਕੀ ਸਰਣੀ ਉਭਰੇ ਭਾਈ ਜਿਨ ਰਚਿਆ ਸਭ ਕੋਏ ਕਾਰਣ ਕਾਰਣ ਸਮਰੱਥ ਸੋ ਭਾਈ ਸਚੇ ਸਚੀ ਸੋਏ ਨਾਨਕ ਪ੍ਰਭ ਧਿਆਈਐ ਭਾਈ ਮਨ ਤਨ ਸੀਤਲ ਹੋਏ ਸੋਰਠ ਮਹਲਾ 5 ਭਾਈ ਕਿਰਪਾਲ ਸੁਆਮੀ ਮੇਰੇ ਤਿਤ ਸਾਚੇ ਦਰਬਾਰ ਸਤ ਗੁਰ ਤਾਂ ਭਗਵਾਇਆ ਭਾਈ ਠਾंड ਪਈ ਸੰਸਾਰ ਆਪਣੀ ਜੀ ਜੰਤ ਆਪੇ ਰੱਖੇ ਜਮ ਹੈ ਕਿਉ ਹਟ ਤਾਰ ਹਰ ਕੇ ਚਰਨ ਰਿਦੈ ਉਰ ਤਾਰ ਸਦਾ ਸਦਾ ਪ੍ਰਭ ਸਿਮਰੀਏ ਭਾਈ ਦੁਖ ਕਿਲ ਵਿਕ ਕਾਂਟਣ ਹਾਰ ਰਹਾਉ ਤੇਸ ਕੀ ਸਰਣੀ ਉਭਰੇ ਭਾਈ ਜਿਨ ਰਚਿਆ ਸਭ ਕੋਏ ਕਰਨ ਕਾਰਨ ਸਮਰਥ ਸੋ ਭਾਈ ਸਚੇ ਸਚੀ ਸੋਏ ਨਾਨਕ ਪ੍ਰਭ ਧਿਆਇਐ ਭਾਈ ਮਨ ਤਨ ਸੀਤਲ ਹੋਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ